ਬੀਤੇ ਦਿਨੀਂ ਧੂਰੀ ਦੇ ਬੰਗਲਾਮੁਖੀ ਮੰਦਿਰ ਵਿੱਚ ਮੰਦਿਰ ਦੇ ਪੁਜਾਰੀਆਂ ਵੱਲੋਂ ਕਤਲ ਕੀਤੇ ਗਏ ਨੌਜਵਾਨ ਸੁਦੀਪ ਸ਼ਰਮਾ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦੇ ਲਈ ਲੋਕ ਸਭਾ ਸੀਟ ਸੰਗਰੂਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ SukhpalSinghKhaira ਪਹੁੰਚੇ। ਇਸ ਮੌਕੇ SukhpalSinghKhaira ਨੇ ਜਿੱਥੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ, ਉੱਥੇ ਹੀ ਪਰਿਵਾਰ ਨੂੰ ਇਨਸਾਫ ਦਾ ਭਰੋਸਾ ਦਿਵਾਇਆ। ਉਹਨਾਂ ਕਿਹਾ ਕਿ ਪਰਿਵਾਰ ਨੂੰ ਸ਼ੱਕ ਹੈ ਕਿ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਅਤੇ ਪੁਲਿਸ ਪੱਖਪਾਤ ਕਰ ਰਹੀ ਹੈ, ਜਿਸ ਦੇ ਚੱਲਦੇ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ ਅਤੇ ਸ਼ਹਿਰ ਦੇ ਲੋਕਾਂ ਵਿੱਚ ਵੀ ਵੱਡਾ ਗੁੱਸਾ ਹੈ। SukhpalSinghKhaira ਨੇ ਕਿਹਾ ਕਿ ਉਹਨਾਂ ਨੇ ਜ਼ਿਲ੍ਹਾ ਪੁਲਿਸ ਮੁਖੀ ਨਾਲ ਇਸ ਮਸਲੇ ਤੇ ਗੱਲ ਕੀਤੀ ਹੈ ਅਤੇ ਪਰਿਵਾਰ ਨੂੰ ਵੀ ਇਨਸਾਫ ਦਾ ਪੂਰਾ ਭਰੋਸਾ ਦਿਵਾਇਆ ਹੈ।
ਇਹ ਗੱਲ ਤਾਂ ਜੀ ਬਹੁਤ ਦੁਖਦਾਈ ਤੇ ਬੜਾ ਨਿਰਦਾਈ ਇਹ ਕਤਲ ਹੈ। ਇੰਨਾ ਕਰੂਐਲਿਟੀ ਨਾਲ, ਇੰਨਾ ਇੰਨੀ ਬਰੂਟੈਲਿਟੀ, ਜ਼ਾਲਮਾਨਾ ਕਤਲ ਕਰਾਰ ਦਊਂਗਾ ਔਰ ਇਹਦੇ 'ਚ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ। ਮੈਂ ਇਹ ਪਰਿਵਾਰ ਦੇ ਨਾਲ ਹਮਦਰਦੀ ਕਰਨ ਆਇਆ ਸੀਗਾ। ਸੁਦੀਪ ਦੇ ਪਿਤਾ ਜੀ ਨੇ ਸਾਰੀ ਜ਼ਿੰਦਗੀ ਆਪ ਧਰਮ ਦੇ ਲੇਖੇ ਲਾਈ ਹੋਈ ਹੈ ਔਰ ਨਿਹਾਇਤ ਸ਼ਰੀਫ ਪਰਿਵਾਰ ਹੈ। ਇਹਨਾਂ ਨੂੰ ਸ਼ੁਬਾ ਵਾ ਕਿ ਪੁਲਿਸ ਅਪਰੋਪਰੀਏਟ ਇਨਵੈਸਟੀਗੇਸ਼ਨ ਸੰਗਰੂਰ ਦੀ, ਧੂਰੀ ਦੀ ਨਹੀਂ ਕਰ ਰਹੀ ਔਰ ਇਹਨਾਂ ਨੂੰ ਸ਼ੁਬਾ ਵਾ ਕਿ ਕਿਤੇ ਜਲਦੀ ਚਲਾਨ ਪੇਸ਼ ਕਰਕੇ, ਕੋਈ ਇਦਾਂ ਦੀ ਸਟੋਰੀ ਪੇਸ਼ ਕਰਕੇ ਜਿਹਦੇ 'ਚ ਮੇਨ ਜਿਹੜੇ ਕਲਪ੍ਰਿਟਸ ਨੇ ਉਹਨਾਂ ਨੂੰ ਕੋਈ ਰਾਹਤ ਨਾ ਮਿਲ ਜੇ। ਇਸ ਕਰਕੇ ਅਸੀਂ ਮੈਂ ਮੌਕੇ ਤੇ ਐਸਐਸਪੀ ਸਾਹਿਬ ਨਾਲ ਵੀ ਗੱਲ ਕੀਤੀ ਆ। ਹਾਲਾਂਕਿ ਉਹਨਾਂ ਨੇ ਇਨਸ਼ੋਰ ਕੀਤਾ ਜਸਟਿਸ, ਲੇਕਿਨ ਪਰਿਵਾਰ ਤੇ ਸਮਾਜ ਦੀ ਤਸੱਲੀ ਨਹੀਂ ਹੈ। ਮੈਂ ਮੈਂ ਸਮਝਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਾਂਚ ਜਿਹੜੀ ਆ, ਅਗਰ ਮੈਂ ਡੀਜੀਪੀ ਸਾਹਿਬ ਨਾਲ ਵੀ ਗੱਲ ਕਰੂੰਗਾ, ਕੋਸ਼ਿਸ਼ ਜੇ ਇਹ ਆਊਟ ਆਫ ਡਿਸਟ੍ਰਿਕਟ ਟ੍ਰਾਂਸਫਰ ਹੋ ਜੇ ਜਾਂ ਪੁਲਿਸ ਹੈੱਡਕੁਆਰਟਰਸ ਤੇ ਜਾਂ ਬਿਊਰੋ ਆਫ ਇਨਵੈਸਟੀਗੇਸ਼ਨ ਸੈਪਰੇਟ ਇੱਕ ਇੰਡੀਪੈਂਡੈਂਟ ਜਾਂਚ ਕਰਕੇ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਇਹ ਬਹੁਤ ਜ਼ਰੂਰੀ। ਨਹੀਂ ਤਾਂ ਸ਼ਹਿਰ ਦੇ ਵਿੱਚ ਬਹੁਤ ਲੋਕਾਂ ਦੇ ਵਿੱਚ ਗੁੱਸਾ ਹੈ ਤੇ ਬੜਾ ਗਿਲਾ ਧੂਰੀ ਸ਼ਹਿਰ ਵਿੱਚ। ਤੇ ਮੈਂ ਮੈਨੂੰ ਮੈਨੂੰ ਅਫਸੋਸ ਹੈ ਕਿ ਚੀਫ ਮਿਨਿਸਟਰ ਨੂੰ ਅੱਜ ਤੇ ਇੱਥੇ ਇਹਨਾਂ ਦੇ ਘਰ ਆਉਣਾ ਚਾਹੀਦਾ ਸੀਗਾ ਔਰ ਸਾਰੀ ਜਾਂਚ ਨੂੰ ਆਪ ਪਰਸਨਲੀ ਮੋਟਰ ਮੋਨੀਟਰ ਕਰਨਾ ਚਾਹੀਦਾ ਸੀਗਾ। ਅਸੀਂ ਇਹਨਾਂ ਦੇ ਨਾਲ ਹੈ ਔਰ ਕਿਸੇ ਵੀ ਲੋੜ, ਕਿਸੇ ਵੀ ਅਗਰ ਕਿਸੇ ਤਰ੍ਹਾਂ ਦੇ ਕੋਈ ਜਦੋਜਹਿਦ ਦੀ ਲੋੜ ਪਈ ਤਾਂ ਕਾਂਗਰਸ ਪਾਰਟੀ ਇਸ ਪਰਿਵਾਰ ਦਾ ਪੂਰਾ ਪੂਰਾ ਸਾਥ ਦੇ। ਇਹੀ ਤਾਂ ਮੈਂ ਕਹਿ ਰਿਹਾ ਨਾ ਕਿ ਉਹਨਾਂ ਦੀ ਤਸੱਲੀ ਨਹੀਂ ਹੈ। ਉਹਨਾਂ ਨੂੰ ਤਾਂ ਇਹ ਵੀ ਸ਼ੁਬਾ ਚ ਕਿ ਜਿਹੜੇ ਦੋ ਆਦਮੀ ਅਰੈਸਟ ਹੋਏ ਆ, ਕਿਤੇ ਉਹਨਾਂ ਦੇ ਵਿੱਚੋਂ ਵੀ ਕੋਈ ਇਦਾਂ ਦੀ ਸਟੋਰੀ ਬਣਾ ਕੇ ਮੇਨ ਕਲਪ੍ਰਿਟ ਨੂੰ ਇਸ ਕੇਸ ਚੋਂ ਕੱਢ ਨਾ ਦਿੱਤਾ ਜਾਵੇ। ਤਾਂ ਕਰਕੇ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੀ ਇਨਵੈਸਟੀਗੇਸ਼ਨ ਹੈ, ਇਹ either it should be held at the police headquarters Chandigarh or maybe out of the district of Sangrur, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਕਿ ਇੱਥੇ ਚੀਫ ਮਿਨਿਸਟਰ ਦਾ ਇਹ ਹਲਕਾ ਵਾ, ਚੀਫ ਮਿਨਿਸਟਰ ਦਾ ਜ਼ਿਲ੍ਹਾ ਹੈ ਤੇ ਸ਼ਾਇਦ ਉਹਨਾਂ ਦੀ ਮੁਦਾਖਲਤ ਕਰਕੇ ਇਹਨਾਂ ਨੂੰ ਇਨਸਾਫ ਜਿਹੜਾ ਹੈ ਉਹ ਨਹੀਂ ਮਿਲੇਗਾ। ਸੋਸਾਇਟੀ ਦੀ ਤੇ ਗੱਲ ਮੈਂ ਐਸਐਸਪੀ ਨੂੰ ਆਪ ਕਹੀ ਹੈ ਕਿ ਕਿਸੇ ਇੱਕ ਅਫਸਰ ਦੇ ਉੱਤੇ ਜਾਂਚ ਛੱਡਣ ਦੀ ਬਜਾਏ ਤੁਸੀਂ ਮਲਟੀਪਲ ਇੱਕ ਛੋਟੀ ਐਸਆਈਟੀ ਬਣਾਓ, ਮਲਟੀਪਲ ਆਫੀਸਰਸ ਹੋਣ ਔਰ ਸਾਰੇ ਐਂਗਲਸ ਵੈਰੀਫਾਈ ਕਰਨ, ਕਿਉਂਕਿ ਇਹਨਾਂ ਨੂੰ ਚਾਰ ਪੰਜ ਨਾਵਾਂ ਤੇ ਹੋਰ ਵੀ ਸ਼ੱਕ ਹੈ। ਜਦ ਤੱਕ ਉਹ ਵੈਰੀਫਾਈ ਨਹੀਂ ਹੋਣਗੇ, ਉਦੋਂ ਤਾਈਂ ਇਨਸਾਫ ਜਿਹੜਾ ਉਹ ਪੂਰਾ ਨਹੀਂ ਦਿੱਤਾ ਹੋ। ਬੇਟੇ, ਉਹਦਾ ਮੈਂ ਕਿਹਾ ਪੈਲੇਸ ਵਿੱਚ ਸਾਰੀ ਤਕਰੀਰ ਕੀਤੀ ਆ। ਸਰਕਾਰ ਸਰਕਾਰ ਨਾਮ ਦੀ ਇੱਥੇ ਕੋਈ ਚੀਜ਼ ਨਹੀਂ, it's a flop show.